ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਰਾਜਾ ਕੋਟਲੀ ਦੀ ਖਾਸ ਰਿਪੋਰਟ। ਅੰਮ੍ਰਿਤਸਰ ਪਠਾਨਕੋਟ ਮੁੱਖ ਮਾਰਗ ਤੇ ਗੋਪਾਲਪੁਰਾ ਨਜ਼ਦੀਕ ਇੱਕ ਬੱਸ ਅਤੇ ਟਿੱਪਰ ਦੀ ਆਪਸ ਟੱਕਰ ਦੌਰਾਨ ਪੰਜ ਦੇ ਕਰੀਬ ਸਵਾਰੀਆਂ ਦੀ ਮੌਕੇ ਤੇ ਹੋਈ ਮੌਤ, 30 ਸਵਾਰੀਆਂ ਜ਼ਖਮੀ ਹੋਣ ਦਾ ਸਮਾਚਾਰ ਹੈ। ਜਾਣਕਾਰੀ ਅਨੁਸਾਰ ਗੋਪਾਲਪੁਰਾ ਨਜ਼ਦੀਕ ਅੰਮ੍ਰਿਤਸਰ ਪਠਾਨਕੋਟ ਮਾਰਗ ਮੁੱਖ ਤੇ ਇੱਕ ਪ੍ਰਾਈਵੇਟ ਬੱਸ ਮਿਕਸਚਰ ਵਾਲੇ ਟਿੱਪਰ ਦੀ ਆਪਸੀ ਜ਼ਬਰਦਸਤ ਟੱਕਰ ਹੋਣ ਕਾਰਨ ਪੰਜ ਦੇ ਕਰੀਬ ਵਿਅਕਤੀਆਂ ਦੀ ਮੌਕੇ ਤੇ ਹੀ ਹੋ ਗਈ ਮੌਤ, ਜਦਕਿ 30 ਤੋਂ ਵੱਧ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ ਹਨ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਮੌਤਾਂ ਦੀ ਗਿਣਤੀ ਵਧਣ ਦਾ ਖਤਰਾ ਵੀ ਹੋ ਸਕਦਾ ਹੈ। ਹਾਦਸੇ ਵਿੱਚ ਮਰਨ ਵਾਲਿਆਂ ਵਿੱਚ ਬੱਸ ਕੰਡਕਟਰ ਤੇ ਇੱਕ 15 ਸਾਲ ਬੱਚਾ ਵੀ ਸ਼ਾਮਲ ਹੈ। ਮ੍ਰਿਤਕ ਦੀ ਪਛਾਣ ਅਜੇ ਪੂਰੀ ਤਰ੍ਹਾਂ ਨਹੀਂ ਹੋ ਸਕੀ। ਹਾਦਸੇ ਦਾ ਕਾਰਨ
ਹਾਂ ਕਾਕਾ, ਕੀ ਨਾਂ ਤੁਹਾਡਾ?
ਸੌਰਵ।
ਕੀ ਨਾਂ ਤੁਹਾਡਾ?
ਸੌਰਵ ਕੁਮਾਰ।
ਸੌਰਵ ਜੀ, ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ?
ਆਈ ਸਰ, ਮੈਂ ਡਿਊਟੀ ਕਰਦਾ ਅੰਮ੍ਰਿਤਸਰ, ਮੈਂ ਬਟਾਲੇ ਆਉਂਦਾ ਪਿਆ ਸੀ।
ਕਿਹੜੀ ਬੱਸ ਸੀ?
ABTC ਵਾਲਿਆਂ ਦੀ।
ਤੇ ਕੀ ਹੋਇਆ ਕੀ?
ਆ ਇੱਥੋਂ ਜਦੋਂ ਕੱਥੂ ਨੰਗਲ ਟੱਪਿਆ, ABTC ਵਾਲੇ ਬੱਸ ਨੇ ਉੱਥੋਂ ਸਪੀਡ ਛੱਡੀ ਦੀ ਹੈ ਪੂਰੀ। ਉਹਨੇ ਇਹਨਾਂ ਨੂੰ ਕਿਹਾ ਵੀ ਹੈ ਕਿ ਘੱਟ ਕਰ ਲਾ, ਸਵਾਰੀਆਂ ਨੇ ਵੀ ਕਿਹਾ।
ਇਹਨੇ 150 ਚੱਕੀ ਦੀ ਸੀ। ਅਗਲਾ ਜਿਹੜਾ ਉਹ ਸਾਰਾ ਉੱਡਿਆ, ਜਿਹੜੇ ਅਗਲੇ ਹੈਗੇ ਸੀ ਪੰਜ ਛੇ, ਉਹ ਨਹੀਂ ਉੱਠੇ ਹੈਗੇ, ਉਹਦੇ ਵਿੱਚ ਹੀ ਤੁਰ ਗਏ ਨੇ ਤੇ ਬਾਕੀ ਜਿਹੜੇ ਪਿੱਛੇ ਵਾਲੇ ਸੀ ਉਹ ਬਚ ਗਏ ਨੇ।
ਕਿੰਨੇ ਕੁ ਸਮਝਦੇ ਤੁਸੀਂ ਮਰੇ ਹੋਣਗੇ ਤੇ ਕਿੰਨੇ ਕੁ ਜ਼ਖਮੀ ਹੋਏ ਹੋਣਗੇ?
ਛੇ ਸੱਤ ਮਰੇ ਨੇ, ਬਾਕੀ ਸਾਰੇ ਅਗਲੇ ਫਰੰਟ ਵਾਲੀ ਅੱਧੀ ਬੱਸ ਜਿਹੜੀ ਉਹ ਜ਼ਖਮੀ ਹੈ, ਜਿਹੜੇ ਪੰਜਵੇਂ ਛੇਵੇਂ ਤੋਂ ਪਿੱਛੇ ਹੈਗੇ ਸੀ ਉਹ ਬਚ ਗਏ ਨੇ ਸਾਰੇ।
ਕਸੂਰ ਕਿਹਦਾ ਸਮਝਦੇ ਤੁਸੀਂ? ਬੱਸ ਬੈਠੇ ਸੀ, ਕਿਹਦਾ ਕਸੂਰ ਸਮਝਦੇ?
ਬੱਸ ਵਾਲੇ ਦਾ ਜ਼ਿਆਦਾ ਹੈ, ਤੇ ਅੰਨ੍ਹੇ ਵਿੱਚੋਂ ਟਰਨ ਕੀਤੀ ਹੈ। 70 ਇਹਦਾ ਲਾ ਲਓ ਟੈਂਕਰ ਦਾ ਤੇ 30 ਬੱਸ ਦਾ ਲਾ ਲਓ।
ਤੇ ਉਹਦਾ ਕੀ ਕਹਿੰਦੇ, ਜਿਹੜਾ ਡਰਾਈਵਰ ਉਹ ਬਚ ਗਿਆ ਕਿ ਮਰ ਗਿਆ ਉਹ ਵੀ?
ਡਰਾਈਵਰ ਹੁਣ ਉਹਨਾਂ ਨੂੰ ਪਤਾ ਹੈ, ਹੁਣ ਤੇ ਉਹਨਾਂ ਫੜ ਕੇ ਬਾਹਰ ਕੱਢਿਆ ਜੇ।
ਤੁਸੀਂ ਠੀਕ ਜੇ ਬਿਲਕੁਲ?
ਹਾਂ, ਥੋੜ੍ਹੀ ਬਹੁਤੀ ਲੱਗੀ ਸੱਟ, ਬਾਕੀ ਉਹ ਘਰ ਦੇ ਆਂਦੇ ਪਏ।
ਹਾਂਜੀ ਭਾਈ, ਕੀ ਨਾਂ ਤੁਹਾਡਾ?
ਨਾਮ ਮੇਰਾ ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕੀ ਹੋਇਆ ਇੱਥੇ?
ਭਾਈ ਜੀ, ਜਦੋਂ ਆਏ ਆ, ਉਸ ਵੇਲੇ ਸਾਡੇ ਆਉਂਦਿਆਂ ਨੂੰ ਇਹ ਵਾਕਾ ਹੋ ਚੁੱਕਾ ਸੀ ਤੇ ਇੱਥੇ ਮਤਲਬ ਲਾਈਨਾਂ ਪਈਆਂ ਸੀ, ਐਂਬੂਲੈਂਸਾਂ ਉਡੀਕਦੇ ਉਡੀਕਦੇ ਲੋਕਾਂ ਨੇ ਕੱਢੀਆਂ, ਪਿੰਡ ਵਾਲਿਆਂ ਨੇ ਕੱਢ ਕੁੱਢ ਕੇ ਤੇ ਲੱਦੇ ਲੁੱਦੇ ਆ ਜੀ। ਬਾਅਦ ਚ ਮੁਲਾਜ਼ਮ ਆਏ ਆ।
ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਤੇ ਐਕਸੀਡੈਂਟ ਤੋਂ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਸੀ?
ਇਹ ਕੋਈ 20 ਕੁ ਮਿੰਟ ਲੱਗ ਹੀ ਗਏ, ਅੱਧਾ ਘੰਟੇ ਦੇ ਕਰੀਬ।
ਤੇ ਫਿਰ ਜਦੋਂ ਮੁਲਾਜ਼ਮ ਆਏ, ਉਹ ਐਂਬੂਲੈਂਸ ਉਸ ਤੋਂ ਬਾਅਦ ਆਈਆਂ ਕਿ ਪਹਿਲਾਂ ਆ ਗਈਆਂ?
ਨਹੀਂ ਜੀ, ਬਾਅਦ ਚ ਆਈਆਂ।
ਤੇ ਕਿੰਨੇ ਕੁ ਬੰਦੇ ਮਰੇ ਹੋਣਗੇ, ਕਿੰਨੇ ਜ਼ਖਮੀ ਹੋਏ ਹੋਣਗੇ ਤੁਹਾਡੇ ਖਿਆਲ ਨਾਲ?
ਪੰਜ ਸੱਤ, ਇੱਕ ਬੱਚਾ ਤੇ ਇੱਕ ਜਨਾਨੀ ਜਿਹੜੀ ਸੀ ਉਹਦੀ ਮਾਂ, ਉਹ ਅਸੀਂ ਵੇਖੇ ਆ ਮੌਕੇ ਤੇ।
ਮਰੇ ਹੋਏ। ਤੇ ਜ਼ਖਮੀ ਕਿੰਨੇ ਕੁ ਵੇਖੇ ਜੇ?
ਜ਼ਖਮੀ ਤੇ ਬਹੁਤ ਜ਼ਿਆਦਾ ਸੀ ਜੀ, ਪੰਜ ਐਂਬੂਲੈਂਸਾਂ ਲੱਦ ਲੱਦ ਕੇ।
ਤੇ ਤੁਹਾਨੂੰ ਕੀ ਲੱਗਦਾ, ਕਿੰਨੇ ਕੁ ਮਰੇ ਹੋਣਗੇ?
ਛੇ ਸੱਤ ਹੋਣਗੇ।
ਤੇ ਕੀ ਕਸੂਰ ਕਿਹਦਾ ਸਮਝਦੇ ਤੁਸੀਂ ਜਿਸ ਹਿਸਾਬ ਨਾਲ ਐਕਸੀਡੈਂਟ ਹੋਇਆ?
ਜੀ ਆਹ ਜਿਹੜਾ ਟਰੱਕ ਵਾਲਾ, ਇਹ ਵੀ ਗਲਤ ਹੱਥ ਮੁੜਨ ਡਿਆ, ਇਹਦਾ ਹੱਕ ਬਣਦਾ ਅਗਲੇ ਬੰਨਿਓਂ ਮੁੜਨ ਦਾ।
ਅੱਛਾ ਜੀ।
ਹਾਂਜੀ।
ਤੇ ਬੱਸ ਪਿੱਛੋਂ ਤੇਜ਼ ਆ ਰਹੀ ਸੀ?
ਬੱਸ ਤੇ ਬਹੁਤ ਤੇਜ਼ ਆਈ, ਵੇਖੋ ਸ਼ੀਸ਼ਾ ਹੀ ਟੁੱਟੀਆਂ ਹੋਈਆਂ।
ਠੀਕ। ਸਰ, ਕੀ ਮਾਮਲਾ ਹੋਇਆ ਜੀ ਇੱਥੇ?
ਇਹ ਮਾਮਲਾ ਇਦਾਂ ਹੋਇਆ ਜੀ, ਇੱਕ ਟਿੱਪਰ ਜਿਹੜਾ ਕਿ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਤੇ ਪਿੱਛੇ ਹੀ ਇੱਕ ਬੱਸ ਜਿਹੜੀ ਆ ਉਹ ਵੀ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜੋ ਗੋਪਾਲਪੁਰੇ ਦੇ ਕੋਲ ਆ ਕੇ ਤੇ ਇਹਨਾਂ ਨੇ ਜਿਹੜੀ ਆ ਟਿੱਪਰ ਹੈ, ਟਿੱਪਰ ਵਾਲੇ ਡਰਾਈਵਰ ਨੇ ਅਚਾਨਕ ਜਦੋਂ ਕੱਟ ਲਿਆ, ਯੂ ਟਰਨ ਲਈ, ਤਾਂ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹ ਇੱਕਦਮ ਉਹਦੇ ਵਿੱਚ ਜਾ ਕੇ ਟਕਰਾਈ ਆ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੇ ਆ ਪੈਸੰਜਰ ਜਿਹੜੇ ਬੱਸ 'ਚ ਬੈਠੇ ਸੀ ਉਹ ਇੰਜਰਡ ਹੋਏ ਆ। ਔਰ ਅਸੀਂ ਆ ਥੋੜ੍ਹੀ ਦੇਰ ਪਹਿਲੇ ਹੀ ਇਹ ਜਿਹੜਾ ਇੰਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚੇ ਆ। ਐਸਐਚਓ ਕੱਥੂਨੰਗਲ ਨਾਲ ਹੈ, ਨਾਲ ਫੋਰਸ ਹੈ ਆਪਣੀ, ਤੇ ਆਪਾਂ ਵੱਧ ਤੋਂ ਵੱਧ ਜਿੰਨੇ ਵੀ
ਇੰਜਰਡ ਹੋਏ ਲੱਗਦਾ ਤੁਹਾਨੂੰ?
ਇੰਜਰਡ ਜਿੰਨੇ ਵੀ ਪਰਸਨ ਹੋਏ ਆ, ਸਾਰਿਆਂ ਨੂੰ ਆਪਾਂ, ਕਿਉਂਕਿ ਹਾਲੇ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ, ਉਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੇ ਵਹੀਕਲਾਂ ਦੇ ਵਿੱਚ ਪਾ ਕੇ ਤੇ ਅੰਮ੍ਰਿਤਸਰ ਇਲਾਜ ਲਈ ਭੇਜਿਆ।
ਸਰ, ਜਿਸ ਤਰ੍ਹਾਂ ਹਮੇਸ਼ਾ ਐਕਸੀਡੈਂਟ ਟਰਾਲਿਆਂ ਨਾਲ ਹੀ ਹੁੰਦੇ ਆ, ਇਸ ਤਰ੍ਹਾਂ ਟਿੱਪਰਾਂ ਨਾਲ ਹੁੰਦੇ ਆ, ਇਸ ਅਗਾਂਹ ਵਾਸਤੇ ਕਿਸ ਤਰ੍ਹਾਂ ਇਹਨਾਂ ਨੂੰ
ਦੇਖੋ ਜੀ, ਇਹ ਜਿਹੜਾ ਜੋ ਵੀ ਹੋਇਆ ਵਾ, ਇਹ ਬਹੁਤ ਮਤਲਬ ਮਾੜੀ ਘਟਨਾ ਹੋਈ ਆ ਤੇ ਜੋ ਵੀ ਸਖਤ ਤੋਂ ਸਖਤ ਜਿਹੜਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਖਿਲਾਫ ਜਿਹੜਾ ਲਿਆ ਜਾਏਗਾ, ਜਿਹੜਾ ਟਿੱਪਰ ਦਾ ਜਿਹੜਾ ਡਰਾਈਵਰ ਸੀ।